ਜੀ, ਕੀ ਹਾਲ ਚਾਲ ਆ? ਹੋਰ ਤੁਸੀਂ ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਲੈ ਕੇ ਚੱਲੇ ਆਪਾਂ ਫੋਰਡ ਦੀ ਬੈਟਰੀ। ਇਹ ਆਪਾਂ ਦਿਖਾਵਾਂਗੇ ਜਾ ਕੇ।
ਮੇਰੇ ਖਾਲੀ।
ਆਪਾਂ ਜਾ ਕੇ ਦਿਖਾਵਾਂਗੇ ਕੀ ਚੱਕਰ ਹੈ, ਚਾਰਜ ਕਾਹਤੋਂ ਨਹੀਂ ਹੁੰਦੀ। ਤੇ ਕਰੋ ਧੁੰਦ ਚੈੱਕ ਕਰੋ, ਦੇਖ ਸਕਦੇ ਆ। ਲੈ ਕੇ ਆਇਆ ਸੀਗਾ। ਕਹਿੰਦੇ ਜਿਹੜੇ ਇਹਦੇ ਵਿੱਚ ਹੁੰਦੇ ਨੀ ਬੁਸ਼ ਜਿਹੇ ਹੁੰਦੇ, ਜਿਹੜੇ ਤਾਰਾਂ ਜਿਹੀਆਂ ਲੱਗੀਆਂ ਹੁੰਦੀਆਂ, ਕੋਈ ਗੱਲ ਨਹੀਂ, ਹੁਣ ਨਵੀਂ ਬੈਟਰੀ ਪਾਊਗਾ, ਕਿਉਂਕਿ ਬੜੇ ਕਮ ਸੇ ਕਮ 6-7 ਸਾਲ ਹੋ ਗਏ ਨਾ ਬੈਟਰੀ ਨੂੰ, ਤਾਂ ਕਰਕੇ। ਹਾਂਜੀ, ਬੈਟਰੀ ਆਪਾਂ ਲੈ ਆਏ ਸੀਗੇ। ਅਰੇ ਉਹ ਬੈਟਰੀ ਕਹਿੰਦਾ ਕਿ ਮਤਲਬ ਉਹ ਉਹਦੇ ਜਿਹੜੇ ਅੰਦਰ ਬੁਸ਼ ਨਹੀਂ ਹੁੰਦੇ, ਬੁਸ਼ ਜਾਂ ਕੀ ਕਹਿੰਦੇ, ਅੰਦਰ ਵਿੱਚ ਤਾਰਾਂ ਹੁੰਦੀਆਂ ਜਿਹੜੀਆਂ, ਉਹ ਮਤਲਬ ਨਹੀਂ ਹੈਗੀਆਂ, ਮਤਲਬ ਚੱਲਣੀ ਨਹੀਂ ਗੀ।
ਚੱਲਦੀ ਤਾਂ ਬੈਟਰੀ ਸੀਗੀ।
ਨਹੀਂ ਨਹੀਂ, ਉਹ ਰਹੀ ਹੈ ਨਾ, ਬੰਦ ਰਹੀ ਆ, ਉਹ ਜਿਹੜੇ ਅੰਦਰ ਉਹ ਵਾਲੇ ਆ ਉਹਦੇ ਬੁਸ਼ ਹੀ ਕਹਿੰਦੇ ਉਹਨਾਂ ਨੂੰ।
ਪਲੇਟਾਂ।
ਪਲੇਟਾਂ, ਪਲੇਟਾਂ ਉਹ ਮਤਲਬ ਸ਼ਾਇਦ ਨਹੀਂ, ਨਵੀਂ ਪੈਣੀ ਹੈ, 6500 ਦੀ ਕਹਿੰਦਾ। ਚਲੋ ਦੇਖਦੇ ਹਾਂ, ਵੇਖ ਸਕਦੇ ਆ। ਤੇ ਧੁੰਦ ਬੜੀ ਆ, ਹੁਣ ਟਰੈਕਟਰ ਦਾ ਰੰਗ ਰੁੰਗ ਵੀ ਨਹੀਂ ਹੋਣਾ ਫੋਰਡ ਦਾ, ਤਾਂ ਕਰਕੇ ਫਿਰ ਤੁਹਾਨੂੰ ਪਤਾ ਵਿਹਲੇ ਆ ਬਸ। ਗੰਨੇ ਗੁੰਨੇ ਦਾ ਕੰਮ ਚੱਲਣ ਡਿਆ, ਇੱਧਰ ਲੱਗਾ ਸ਼ੁਰੂ ਪੇੜਾ ਕਰਨ, ਦੇਖ ਸਕਦੇ ਆ। ਇਹ ਪੇੜੇ ਦੇ ਵਿੱਚ ਹੈਗੀ ਆ ਮੱਕੀ ਤੇ ਕਣਕ, ਤੇ ਜਿਹਨੂੰ ਵਹਾ ਕੇ ਮਤਲਬ ਪਸ਼ੂਆਂ ਦਾ ਚਾਰਾ ਨਹੀਂ ਹੁੰਦਾ ਜਿੱਦਾਂ, ਉਹ ਬਣ ਜਾਂਦਾ ਹੈ ਜਿੱਦਾਂ ਪੇੜਾ। ਦੇਖੋ। ਹਾਂ, ਕਿਵੇਂ ਆ? ਜੀ, ਅੱਜ ਆਪਾਂ ਲੱਗੇ ਆ ਕਣਕ ਬੀਜਣ ਤੇ ਮੈਂ ਲੈ ਕੇ ਚੱਲਾਂ ਸੀ ਬੀ, ਤੇ ਬੀਜਣ ਤੇ ਪਹਿਲਾਂ ਲੱਗੇ ਸੀ ਤੇ ਆ ਘਟ ਗਿਆ ਸੀ ਬੀ, ਤੇ ਹੁਣ ਮੈਂ ਲੈ ਕੇ ਚੱਲਾਂ ਆ। ਅੱਜ ਥੋੜ੍ਹਾ ਇਹ ਧੁੰਦ ਵੀ ਘੱਟ ਆ, ਸੀਗੀ ਸਵੇਰੇ ਪਰ ਲੱਥ ਗਈ ਆ। ਤੇ ਹੁਣ ਚੱਲਦੇ, ਤੁਹਾਨੂੰ ਦਿਖਾਉਂਦੇ ਜਾ ਕੇ ਖੇਤ ਦੇ ਵਿੱਚ। ਹੁਣ ਆਪਾਂ ਚੱਲਦੇ ਆਂ ਜੀ। ਮੈਂ ਖੇਤ ਵਿੱਚ ਆ ਗਿਆ ਸੀਗਾ ਤੇ ਵੇਖ ਸਕਦੇ ਆ ਬੀਜਣ ਲੱਗੇ ਆ ਸੁਪਰ ਸੀਡਰ ਨਾਲ। ਵੇਖੋ, ਕਰੋ ਚੈੱਕ। ਇਹ ਆਪਣਾ ਕਮਾਦ ਸੀਗਾ ਨਾ, ਜਿਹੜਾ ਕਮਾਦ ਦੇ ਬਾਹਰ ਆਇਆ। ਇਹ ਦਿਖਾਉਂਦਾ ਤੁਹਾਨੂੰ। ਆ ਲਾਇਆ ਪਿੱਛੇ ਬੰਦਾ, ਜਿਹੜੇ ਉਹ ਪੈਪ ਨੀ ਜਿਹਦੇ ਵਿੱਚ ਬੀ ਤੇ ਜਿਹਦੇ ਵਿੱਚ ਖਾਦ ਆਉਂਦੀ ਆ, ਉਹ ਕਦੀ ਕਦੀ ਨਾ ਬੰਦ ਹੋ ਜਾਂਦੇ ਆ, ਤਾਂ ਕਰਕੇ ਉਹ ਬੰਦਾ ਪਿੱਛੇ ਧਿਆਨ ਰੱਖਦਾ ਹੈ ਕਿ ਜਿਹੜਾ ਪੈਪ ਬੰਦ ਹੋ ਗਏ ਤੇ ਉਹਨੂੰ ਡੰਡਾ ਮਾਰ ਕੇ ਜਿਹੜੀ ਖਾਦ ਰੁਕੀ ਹੋਣੀ ਆ, ਉਹ ਵੀ ਚਲ ਜਾਣੀ ਹੁੰਦੀ ਹੈ। ਤੇ ਦਿਖਾਉਂਦੇ ਆ ਤੁਹਾਨੂੰ, ਚਲੋ ਸਫਾਈ ਚੈੱਕ ਕਰਾਉਂਦੇ ਆ। ਸੁਪਰ ਸੀਡਰ ਦਾ ਇਹ ਫਾਇਦਾ, ਹੁਣ ਕਮਾਦ ਆ, ਹੁਣ ਕਮਾਦ ਪਹਿਲਾਂ ਇਹਨੂੰ ਵਾਹਵੋ ਦੋ ਤਿੰਨ ਵਾਰੀ, ਫਿਰ ਕਰੋ ਸੈੱਟ। ਇਹ ਤੋਂ ਬਾਅਦ ਇੱਦਾਂ ਹੀ ਸੁਪਰ ਸੀਡਰ ਵਿੱਚ ਦੇਖੋ ਤਾਂ ਸਾਫ਼ ਸਫਾਈ ਚੈੱਕ ਕਰੋ। ਦਿਖਾਉਂਦੇ ਜਾ ਕੇ ਚਾਚੇ ਕੋਲ।
چاچا کھڑا۔ کلا آہی بیجنا نا بس، ہو گئی۔ ٹریکٹر دی آواز ای ہے نہیں سندی پئی نا اینی۔
ہیگی، ہیگی آ وچ۔
تاں تے دے چل بیجن دے آ کنک، بندہ ٹھنڈا پلائیے۔
کھان نوں وی لیاؤندا فیر۔
کھان نوں۔ ایہہ بندیاں نوں ٹھنڈا کریے ہور۔ چلو۔
ایتھے تک اینی کو بہت آ، اوتھے کی زیادہ لوڑ اے، اینی کو بہت آ۔
بہت، بہت، بہت۔
بہت آ۔ رہ گئی سکو وچ۔
پا دو آ وی وچے سٹ دو بھین چود، جیہڑی ہوؤگی کڈھ آ دیکھ۔ ایداں دا وچ ہور وی آ نا کڈھ۔ اوہدے وچ نکل ای جانی آ، کیہڑا نکلنی نہیں۔
ادھا بورا دائے دا لیا، بورے چ پا کے۔
مڑ مڑ رکنا تھوڑی آپاں، اک واری چل پئے تاں۔
ایدھر ٹھنڈا کریے۔
لیاؤ جی، لیاؤ، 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 مہاراج۔
ٹھنڈا کریے۔
ایہدے پھالے ایتکی تکھے ہوئے، جیہڑے پہلے پائے اوہ نہیں سالے تکھے تکھے ہوئے۔
چلو۔
کیہڑے؟
ٹھنڈا پی کے ہو گئے ٹھنڈے؟ ہو گئے قائم؟ وی ہور سیوا چاہیدی ہووے؟
بس جی بس، شکریہ، مہربانی۔
صحیح اے، صحیح اے۔ ہو گیا قائم ٹھنڈا پی کے؟
ہاں، بڑھیا ہو گیا۔
ہیں؟
اب جا رہے ہیں، کھاد پائیں گے سپر سیڈر میں۔
ہن چلاں میں ٹریکٹر لے کے تے تیل لے کے آیا سی۔ تیل اوہ سکوٹری لے کے آیا سی پہلاں میں، سکوٹری نوں کھڑی کرتی، آپے لے آواں گا۔ ہن میں چلاں ٹریکٹر لے کے۔ کرو چیک مترو، پچھے پائیاں سی ڈیکساں۔ ہن اینا کتا ہی بیج دینا۔ تے چلو چلدے آں۔ آ گئے سیگے آپاں گھرے تے ਟਰੈਕਟਰ ਖੜ੍ਹਾ کرتے آ۔ تے ہن آپاں چلے آں۔ چاچے کیوں کہندے؟ چاچا کہندے کچھ کرن ڈیا۔ ہن سیالاں the time اے، ٹھنڈ آ، تاں کر کے ہن جیہڑے آپاں ٹریکٹر تے کم کرنے، اوہدا کم رکیا، کیونکہ رنگ دا فیر رنگ کراں گے، دھپ چاہیدی آ، ایہدا رنگ سکوگا۔ تے ہن بس ماڑے موٹے کر لئی دے، نیانے ایدھر لگے لکڑاں پاڑن۔ چلو میں کراں، لکڑ پاڑن لگے آں۔ تے آہ پاڑ کے اوہ جیہڑی وڈی لکڑ میں پاڑوں گا۔ تہانوں تے کم نیانے دکھا کے لے گئی، اوہناں نیانے کرن دے۔
کی کرن ڈئے آ؟
آلو پٹدے آ۔
آلو پٹدے آ؟ آلو کتھے؟ آلو تے چھوٹے آ اجے تے۔
آ وڈے آ۔
چھوٹے آلو۔
آ وڈے آ۔
چھوٹے آ۔
وڈے آ۔
چھوٹے آلو دے کتھوں پٹے آ؟
ایتھوں، آہ توں۔
نہ پٹو ہجے۔
اوہ وڈے ہو گئے آ۔
نہیں ہوئے ہجے۔ جدوں آپاں آلو پٹاں گے نا، اودوں جدوں ویچاں گے آپاں، اودوں پٹاں گے، ہن نہیں پٹنے آپاں۔
آپاں چھال لا لئی۔ اوئے۔ کہی دے۔ ایہہ لے۔
لگے آ۔ کرو آلو چیک کرو۔
آ کی آ؟
ایہہ چھوٹا آلو آ ایتھے تے۔
ہلے تے۔
ایتھے نہیں آلو ہوندے، جتھے ویل ہوندے نا، اوتھے آلو ہوندے آ۔
اوتھے آلو ہوندے آ اوئے۔
ہاں۔
اوہ تے پھل ہوندے آ نا۔
ہاں، ہاں۔
پھل ہوندے۔ پھل اوتھے۔
<laughs> اوتھے۔
چلو، بس اک ہور، اک ہور۔
<laughs>
کدھروں جو نکل آئے۔
ایہہ آلو دا کرنا کی تسیں؟
آپاں؟ ہے تاں پائی بنانا۔
آواں۔ پٹ تا اک میں، اوہ والا وڈھ تا۔ ایہدا نا ایداں چکر آ، جدوں آپاں وڈھدے نا تے آہ کڑا ایتھے ایں لگ جاندا، دیکھو۔
کنا کو رہ گیا؟
بس آہی رہ گیا۔
لے لاواں زور تھوڑا جیہا۔
لاؤ۔ ایہہ کباڑا ہے بڑا بھارا آ۔ فیر میں آہ چنی جیہی لئی آ، ٹوپی توں مینوں نا مارتا نہیں، ٹوپی آ جاندی اکھاں موہرے۔
ایہہ ماڑا جیہا ایہنوں کھچیں۔ پاڑ دے۔ ایدھر پاڑنا ایہنوں، ہے نا۔
سائیکلیاں۔ ہو گئی۔ شاباش تہاڈے، شاباش۔
شاباش، شاباش۔
پچھے رکو۔
میرے نال پنگے لینے؟
نہیں پنگے لینے۔
پتا نا دت آ دا۔
اوئے۔
چلو۔
او فیر پٹ لئی۔
لگدا مینوں جانا پینا۔
ਵੇਖ ਸਕਦੇ ਆ, ਆਪਾਂ ਉਧਰ ਕੰਮ ਨਿਬੇੜ ਕੇ ਆ ਗਏ ਸੀਗੇ ਤੇ ਆਪਾਂ ਫੋਰਡ ਕਰ ਦਿੱਤਾ ਇੱਧਰ ਖੜ੍ਹਾ। ਵੇਖ ਸਕਦੇ ਆ, ਇਹ ਆਪਾਂ ਕਰਾਂਗੇ ਹੁਣ ਕੰਮ ਇਹਦਾ ਰੁਕ ਕੇ, ਪੈਂਡਿੰਗ ਹੈ ਇਹਦਾ ਕੰਮ ਰਹਿ ਜਾਣਾ ਆਪਣਾ। ਤੇ ਮਿੱਟੀ ਪੈ ਗਈ ਹੈ। ਦੇਖੋ ਰੰਗ ਬਹੁਤ ਵਧੀਆ ਹੋ ਗਿਆ, ਦੇਖੋ, ਦੇਖੋ। ਤੇ ਬਾਕੀ ਆਹ ਵੀ ਰੰਗ ਠੀਕ ਹੀ ਆ, ਰੰਗ ਕਿੱਥੇ ਨਹੀਂ, ਆਪਾਂ ਸਪਰੇਅ ਮਾਰ ਕੀਤੇ ਟਾਇਰਾਂ ਨੂੰ, ਰਿਮਾਂ ਨੂੰ। ਕਰੋ ਚੈੱਕ। ਤੇ ਡਰਾਈਵਰ ਲੈ ਆਇਆ ਸੀਗਾ ਟਰਾਲੀ। ਤੇ ਕਰੋ ਚੈੱਕ ਮਿੱਤਰੋ। ਤੇ ਹੁਣ ਕਰਦੇ ਆਂ ਵਲੌਗ ਨੂੰ ਐਂਡ। ਤੇ ਜਿਹੜੇ ਮੇਰੇ ਭਰਾਵਾਂ ਨੇ ਵਲੌਗ ਨੂੰ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮੇਰਾ ਆਪਣਾ ਰਿਸਪੌਂਸ ਦੇ ਦਿਆ ਕਰੋ ਜ਼ਰੂਰ ਵਲੌਗ ਦੇ ਵਿੱਚ। ਕੋਈ ਕੋਈ ਆਪਣਾ ਵਲੌਗ ਤਾਂ ਲੇਟ ਹੋ ਜਾਂਦਾ ਕਿ ਯਾਰ ਥੋੜ੍ਹਾ ਜਿਹਾ ਨਾ ਕੰਮ ਜਿਹਾ ਪੈ ਜਾਂਦਾ ਵਿੱਚ, ਜਿੱਦਾਂ ਹੁਣ ਫੋਰਡ ਦਾ ਵਿੱਚ ਵਲੌਗ ਰਹਿ ਗਿਆ, ਕੰਮ ਰਹਿ ਗਿਆ ਆਪਣਾ, ਤਾਂ ਕਰਕੇ ਵਲੌਗ ਆਇਆ ਨਹੀਂ। ਤੇ ਕੋਈ ਨਾ, ਹੁਣ ਆਪਾਂ ਲਗਾਤਾਰ ਵਲੌਗ ਸ਼ੁਰੂ ਕਰ ਦੇਣੇ, ਮੇਰਾ ਭਰਾ ਸਪੋਰਟ ਜ਼ਰੂਰ ਕਰਿਓ ਆਪਾਂ ਨੂੰ। ਤੇ ਹੁਣ ਕਰਦੇ ਹਾਂ ਵਲੌਗ ਨੂੰ ਐਂਡ। ਤੇ ਓਕੇ, ਟਾਟਾ, ਬਾਏ ਬਾਏ।